ਬਹੁਤ ਵਧੀਆ ਵਾ, ਲੋਕੀ ਬੜੇ ਉਤਸ਼ਾਹ ਨਾਲ, ਇੰਨੀ ਗਰਮੀ, ਟੈਂਪਰੇਚਰ ਹਾਰਡ ਆ, ਤਾਂ ਵੀ ਲੋਕ ਵੋਟਾਂ ਪਾ ਰਹੇ ਆ। ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਲੋਕਾਂ ਦੇ ਵਿੱਚ ਅੱਜ ਜੋਸ਼ ਆ ਵੀ ਲੋਕਤੰਤਰ ਨੂੰ ਕਿੱਦਾਂ ਮਜ਼ਬੂਤ ਕਰਨਾ। ਇਸ ਕਰਕੇ ਲੋਕੀ ਬਹੁਤ ਲਾਈਨ 'ਚ ਲੱਗੇ, ਕਿਉਂਕਿ ਜਦੋਂ ਮਤ ਦਾ ਦਾਨ ਕਰਦੇ ਆ, ਉਦੋਂ ਲੋਕਤੰਤਰ ਮਜ਼ਬੂਤ ਹੁੰਦਾ। ਲੋਕਾਂ ਦੀ ਆਵਾਜ਼ ਜਿਹੜੀ ਆ, ਉਹ ਉੱਪਰ ਲੋਕ ਸਭਾ 'ਚ ਜਾਊਗੀ ਤੇ ਤਾਂ ਹੀ ਪੰਜਾਬ ਦੇ ਮਸਲੇ ਹੱਲ ਹੋਊਗੇ। ਗੱਲ ਸੁਣੋ, ਆਪੇ ਰੋਗ ਲਾਉਣੇ, ਆਪੇ ਦੇਣੀਆਂ ਦਵਾਵਾਂ। ਆਪੇ ਹੀ ਉਹਨਾਂ ਨੇ ਲੋਕ ਬੱਚਿਆਂ ਨੂੰ ਰੋਗ ਲਾਏ ਆ, ਚਿੱਟਿਆਂ ਦੇ ਨਸ਼ੇ ਉਹਨਾਂ ਦੇ ਰਾਜਾਂ 'ਚ ਵਿਕੇ ਆ।
ਲੋਕ ਅੱਜ ਡਿਵੈਲਪਮੈਂਟ ਨੂੰ ਵੋਟ ਪਾ ਰਹੇ ਆ, ਲੋਕ ਅੱਛੀ ਸੋਚ ਦੇ ਨਾਲ ਵੋਟ ਪਾ ਰਹੇ ਆ। ਲੋਕਾਂ ਨੇ ਰਵਾਇਤੀ ਪਾਰਟੀਆਂ ਨਕਾਰ ਦਿੱਤੀਆਂ। ਅੱਜ ਤਾਂ ਇਹ ਹੋ ਗਿਆ ਕਿ ਲੋਕਾਂ ਨੇ ਇੰਨੀ ਗਰਮੀ ਵਿੱਚ ਅੱਜ 40-40% ਤੇ 38-30% ਲੋਕੀ ਆਮ ਮੁਹਾਰੇ ਵੋਟ ਪਾ ਰਹੇ ਆ।
ਸੋ Ludhiana ਤੋਂ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ ਵਿਧਾਇਕ ਮਦਨ ਲਾਲ ਬੱਗਾ ਜੀ ਦੇ ਨਾਲ ਵੋਟ ਪੋਲ ਕਰਨ ਪੁੱਜੇ ਨੇ। ਜਾਣਦੇ ਆ ਕਿ ਕਿਸ ਤਰ੍ਹਾਂ ਦਾ ਮਾਹੌਲ ਇਹਨਾਂ ਨੂੰ ਨਜ਼ਰ ਆਇਆ।
ਬਹੁਤ ਵਧੀਆ ਵਾ, ਲੋਕੀ ਬੜੇ ਉਤਸ਼ਾਹ ਨਾਲ, ਇੰਨੀ ਗਰਮੀ, ਟੈਂਪਰੇਚਰ ਹਾਰਡ ਆ, ਤਾਂ ਵੀ ਲੋਕ ਵੋਟਾਂ ਪਾ ਰਹੇ ਆ। ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਲੋਕਾਂ ਦੇ ਵਿੱਚ ਅੱਜ ਜੋਸ਼ ਆ ਵੀ ਲੋਕਤੰਤਰ ਨੂੰ ਕਿੱਦਾਂ ਮਜ਼ਬੂਤ ਕਰਨਾ। ਇਸ ਕਰਕੇ ਲੋਕੀ ਬਹੁਤ ਲਾਈਨ 'ਚ ਲੱਗੇ।
ਵੱਖ-ਵੱਖ ਬੂਥਾਂ ਤੇ ਜਾ ਰਹੇ ਹੋ ਤੁਸੀਂ, ਚੈੱਕ ਕਰ ਰਹੇ ਹੋ?
ਬਿਲਕੁਲ ਬਿਲਕੁਲ, ਚੈੱਕ ਵੀ ਕਰ ਰਹੇ ਆ ਔਰ ਸਾਰਿਆਂ ਤੋਂ ਪੁੱਛ ਰਹੇ ਆ ਵੀ ਭਾਈ ਆਪਣੇ ਮਤ ਦਾ ਦਾਨ ਕਰੋ ਜਲਦੀ ਤੋਂ ਜਲਦੀ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਾਈ ਨੂੰ, ਕਿਉਂਕਿ ਜਦੋਂ ਮਤ ਦਾ ਦਾਨ ਕਰਦੇ ਆ, ਉਦੋਂ ਲੋਕਤੰਤਰ ਮਜ਼ਬੂਤ ਹੁੰਦਾ। ਲੋਕਾਂ ਦੀ ਆਵਾਜ਼ ਜਿਹੜੀ ਆ, ਉਹ ਉੱਪਰ ਲੋਕ ਸਭਾ 'ਚ ਜਾਊਗੀ ਤੇ ਤਾਂ ਹੀ ਪੰਜਾਬ ਦੇ ਮਸਲੇ ਹੱਲ ਹੋਊਗੇ।
ਸੋ ਬੀਤੇ ਦਿਨ ਜੇਕਰ ਗੱਲ ਕੀਤੀ ਜਾਵੇ ਤਾਂ ਰਾਜਾ ਵੜਿੰਗ ਵੱਲੋਂ ਸਾਊਥਰਨ ਗਾਰਡਨ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਕਾਂਗਰਸੀ ਵਰਕਰਾਂ ਦੇ ਵੱਲੋਂ, ਤੇ ਸ਼ਰਾਬ ਮਿਲਦੀ ਹੈ ਬਹੁਤ ਭਾਰੀ ਮਾਤਰਾ ਦੇ ਵਿੱਚ। ਕਿਤੇ ਨਾ ਕਿਤੇ ਆਪ ਤੇ ਇਲਜ਼ਾਮ ਲਗਾਏ ਜਾ ਰਹੇ ਨੇ।
ਦੇਖੋ, ਗੱਲ ਸੁਣੋ, ਆਪੇ ਰੋਗ ਲਾਉਣੇ, ਆਪੇ ਦੇਣੀਆਂ ਦਵਾਵਾਂ। ਆਪੇ ਹੀ ਉਹਨਾਂ ਨੇ ਲੋਕ ਬੱਚਿਆਂ ਨੂੰ ਰੋਗ ਲਾਏ ਆ, ਚਿੱਟਿਆਂ ਦੇ ਨਸ਼ੇ ਉਹਨਾਂ ਦੇ ਰਾਜਾਂ 'ਚ ਵਿਕੇ ਆ। ਦਾਰੂ ਆਪ ਹੀ ਰੱਖ ਕੇ ਆਪ ਹੀ ਬਾਅਦ 'ਚ ਕਹੀ ਜਾਂਦੇ ਆ ਵੀ ਆਹ ਹੁਣ ਫਲਾਣੇ ਦੀ ਦਾਰੂ ਆ। ਮੈਂ ਜਿਹਦਾ ਮਰਜ਼ੀ ਇਲਜ਼ਾਮ ਲਾ ਦੇਵਾਂ। ਗੱਲ ਤਾਂ ਇਹ ਆ ਵੀ ਮੌਕੇ ਤੇ ਦੇਖੋ ਕਿਹੜਾ ਬੰਦਾ ਫੜਿਆ ਗਿਆ।
ਤੁਸੀਂ ਮਾਧੋਪੁਰੀ ਵੀ ਗਏ ਸੀ, ਉੱਥੇ ਵੀ ਕਿਸ ਤਰ੍ਹਾਂ ਦੀ ਕੋਈ ਹਿੰਸਕ ਝੜਪ ਦੀ ਖਬਰ?
ਨਹੀਂ, ਕੋਈ ਝੜਪ ਨਹੀਂ ਜੀ, ਇਹ ਤਾਂ ਉਹ ਲਾ ਰਹੇ ਸੀਗੇ ਵੀ ਅਬ ਕੀ ਬਾਰ 400 ਪਾਰ। ਮੈਂ ਉਹਨਾਂ ਨੂੰ ਕਿਹਾ, ਬੂਥਾਂ ਤੇ ਬੈਠੇ ਤੁਸੀਂ ਜਦ ਕਾਨੂੰਨ ਦੀ ਉਲੰਘਣਾ ਕਰਦੇ ਹੋ, ਤੁਸੀਂ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈਂਦੇ ਹੋ, ਤੇ ਫਿਰ ਤੁਸੀਂ ਦੇਸ਼ ਨੂੰ ਕਿਵੇਂ ਚਲਾਓਗੇ? ਜਿਹੜੇ ਬੰਦੇ ਕਾਨੂੰਨ ਨੂੰ ਹੱਥ 'ਚ ਲੈਂਦੇ ਆ, ਉਹ ਦੇਸ਼ ਨੂੰ ਕਿਵੇਂ ਚਲਾ ਸਕਦੇ ਆ?
ਜੀ, ਕੀ ਲੱਗਦਾ ਹੈ, Ludhiana ਦੀ ਜੇਕਰ ਗੱਲ ਕੀਤੀ ਜਾਵੇ ਤੇ ਲੋਕਾਂ ਦਾ ਜ਼ਿਆਦਾ ਉਤਸ਼ਾਹ ਕਿਹੜੀ ਪਾਰਟੀ ਦੇ ਵੱਲ?
ਦੇਖੋ, ਗੱਲ ਸੁਣੋ, ਜਿਹੜੀ ਮੌਜੂਦਾ ਸਰਕਾਰ ਹੁੰਦੀ ਆ, ਅਜੇ 2 ਸਾਲ ਹੋਏ ਆ, 3 ਸਾਲ ਪਏ ਆ। ਜਦੋਂ ਮੌਜੂਦਾ ਮਦਨ ਲਾਲ ਬੱਗਾ ਜੀ ਹੋਣੀ, ਮੈਂ, ਸਾਰੇ ਅਸੀਂ ਰਲ ਕੇ ਕੰਮ ਕਰ ਰਹੇ ਆ, ਲੁਧਿਆਣੇ ਦਾ ਵਿਕਾਸ ਕਰ ਰਹੇ ਆ, ਲੋਕ ਖੁਸ਼ ਆ ਇਸ ਗੱਲੋਂ।
ਜੀ, ਸੋ ਬੱਗਾ ਜੀ, ਤੁਹਾਡੇ ਤੋਂ ਪੁੱਛਦੇ ਹਾਂ ਕਿਸ ਤਰ੍ਹਾਂ ਲੋਕਾਂ 'ਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ?
ਦੇਖੋ, ਬਹੁਤ ਪਿਆਰ ਮਿਲ ਰਿਹਾ ਹੈ। ਮੈਂ ਤਾਂ ਤੁਹਾਡਾ Ludhiana Live ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਲੋਕਾਂ ਤੱਕ ਸਾਨੂੰ ਲੈ ਕੇ ਜਾਂਦੇ ਹੋ, ਲੋਕਾਂ ਦੀਆਂ ਜੋ ਇੱਛਾਵਾਂ ਨੇ ਸਾਡੇ ਤੱਕ ਪਹੁੰਚਾਉਂਦੇ ਹੋ। ਔਰ ਮੈਂ ਕਹਿ ਸਕਦਾ ਵੀ 2 ਸਾਲ ਦੇ ਅਰਸੇ 'ਚ ਜਿੰਨਾ ਲਾਈਵ ਤੁਸੀਂ ਕੀਤਾ ਜਾਂ ਲੋਕਾਂ 'ਚ ਵਿਚਰੇ ਹੋ, ਜਿੰਨੀਆਂ ਤੁਸੀਂ ਮੁਸ਼ਕਲਾਂ ਸਾਡੇ ਕੋਲ ਅਸੀਂ ਇੱਕ ਇੱਕ ਕਰਕੇ ਪੂਰੀ ਕੀਤੀ ਹੈ। ਔਰ ਤੁਸੀਂ ਲੋਕਾਂ ਨੂੰ ਪੁੱਛ ਵੀ ਰਹੇ ਹੋ, ਲੋਕ ਅੱਜ ਡਿਵੈਲਪਮੈਂਟ ਨੂੰ ਵੋਟ ਪਾ ਰਹੇ ਆ, ਲੋਕ ਅੱਛੀ ਸੋਚ ਦੇ ਨਾਲ ਵੋਟ ਪਾ ਰਹੇ ਆ। ਲੋਕਾਂ ਨੇ ਰਵਾਇਤੀ ਪਾਰਟੀਆਂ ਨਕਾਰ ਦਿੱਤੀਆਂ। ਅੱਜ ਤਾਂ ਇਹ ਹੋ ਗਿਆ ਕਿ ਲੋਕਾਂ ਨੇ ਇੰਨੀ ਗਰਮੀ ਵਿੱਚ ਅੱਜ 40-40%, 38-30% ਲੋਕੀ ਆਮ ਮੁਹਾਰੇ ਵੋਟ ਪਾ ਰਹੇ ਆ। ਇਸ ਕਰਕੇ ਲੋਕਾਂ 'ਚ ਪਿਆਰ ਹੈ, ਲੋਕਾਂ 'ਚ ਆਸ਼ੀਰਵਾਦ। ਲੋਕਾਂ ਨੇ ਬਿਲਕੁਲ ਜਿਹੜਾ ਇਹ ਫੰਡਾ ਨਾ ਧਾਰਮਿਕ ਤੇ ਰਾਜਨੀਤੀ ਇਕੱਠਾ ਕਰਨਾ, ਉਹਨੂੰ ਨਕਾਰਨਾ ਹੈ। ਲੋਕਾਂ ਇਹਨਾਂ ਦੇ ਵਿੱਚ ਬਹੁਤ ਵੱਡਾ ਸੀਗਾ ਕਿ ਅਸੀਂ ਧਾਰਮਿਕ ਨਾਲ ਸਟੇਜ ਬਣਾ ਕੇ ਰਾਮ ਭਗਵਾਨ ਦੇ ਨਾਅਰੇ ਲਾ ਕੇ, ਦੇਖੋ ਰਾਮ ਭਗਵਾਨ ਸਾਰਿਆਂ ਦੀ ਇਸ਼ਟ ਨੇ।
ਕੀ ਲੱਗਦਾ ਕਿਤੇ ਨਾ ਕਿਤੇ ਰਾਮ ਮੰਦਿਰ ਦਾ ਫਰਕ ਹੈ ਜਿਹੜਾ ਕਿ ਨਜ਼ਰ ਆ
ਮੈਂ ਨਹੀਂ ਇਹ ਕਹਿ ਸਕਦਾ, ਜਿਹੜਾ ਸੂਝਵਾਨ ਵੋਟਰ ਹੈ ਨਾ ਜੀ, ਉਹ ਕਦੀ ਨਹੀਂ ਸੋਚਦਾ। ਜਿਹੜਾ ਸੂਝਵਾਨ ਵੋਟਰ ਹੈ ਆਪਣੇ ਵਿਕਾਸ ਨੂੰ ਵੋਟ ਪਾਉਂਦਾ, ਡਿਵੈਲਪਮੈਂਟ ਨੂੰ ਵੋਟ ਪਾਉਂਦਾ।
ਰਾਮ ਭਗਵਾਨ ਸਾਨੂੰ ਇਹ ਵੋਟ ਪਾ ਰਿਹਾ ਵਾ ਬਸ, ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ।
ਔਰ Thank you ਜੀ, ਧੰਨਵਾਦ ਜੀ, ਧੰਨਵਾਦ।
ਸੋ ਤੁਸੀਂ ਦੇਖ ਸਕਦੇ ਹੋ ਕਿ ਆਰਐਸ ਸਕੂਲ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਕਿ ਵੋਟਰਾਂ ਦੇ ਵਿੱਚ ਉਤਸ਼ਾਹ ਨਜ਼ਰ ਆ ਰਿਹਾ ਹੈ। ਦੱਸਦੇ ਕਿ ਅੱਜ ਪੰਜਾਬ ਦੀਆਂ 13 ਸੀਟਾਂ ਤੇ VOTING ਹੈ ਜਿਹੜੀ ਕਿ ਚੱਲ ਰਹੀ ਹੈ। 4 ਜੂਨ ਨੂੰ ਨਤੀਜੇ ਆਣਗੇ। EVM ਦੇ ਵਿੱਚ ਇਹਨਾਂ ਉਮੀਦਵਾਰਾਂ ਦੀ ਕਿਸਮਤ ਹੈ ਜਿਹੜੀ ਕਿ ਅੱਜ ਬੰਦ ਕੀਤੀ ਜਾਵੇਗੀ। Ludhiana ਦੀ ਗੱਲ ਕੀਤੀ ਜਾਵੇ ਤਾਂ Ludhiana ਦੇ ਵਿੱਚ ਜਿਹੜਾ ਕਿ ਮੁਕਾਬਲਾ, ਤਿਕੋਣਾ ਮੁਕਾਬਲਾ ਵੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਕਾਂਗਰਸ ਦੇ ਵੱਲੋਂ ਰਾਜਾ ਵੜਿੰਗ ਤੇ ਭਾਜਪਾ ਦੇ ਵੱਲੋਂ ਰਵਨੀਤ ਬਿੱਟੂ ਮੈਦਾਨ ਦੇ ਵਿੱਚ ਨੇ। ਉੱਥੇ ਅਕਾਲੀ ਦਲ ਵੱਲੋਂ ਵੀ ਜਿਹੜੇ ਕਿ ਰਣਜੀਤ ਢਿੱਲੋਂ ਵੱਲੋਂ ਆਪਣੀ ਕਿਸਮਤ ਅਜ਼ਮਾਈ ਜਾ ਰਹੀ ਹੈ ਤੇ ਆਉਣ ਵਾਲੇ 4 ਤਰੀਕ ਨੂੰ ਦੇਖਾਂਗੇ ਕਿ ਨਤੀਜੇ ਕਿਸ ਦੇ ਹੱਕ ਦੇ ਵਿੱਚ ਬੋਲਦੇ ਨੇ। ਕੈਮਰਾਮੈਨ ਹਨੀ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live.